ਸਿਹਤ ਵਿਭਾਗ ਵੱਲੋਂ ਚਲਾਈ ਜਾ ਰਹੀ ਟੀ ਬੀ ਮੁਕਤ ਭਾਰਤ ਮੁਹਿੰਮ ਤਹਿਤ ਪਿੰਡ ਜਗਤਪੁਰੇ ਵਿਖੇ ਹੈਲਥ ਵੈਲਨੈਸ ਸੈਂਟਰ ਵੱਲੋਂ ਟੀ ਬੀ ਮੁਕਤ ਅਭਿਆਸ ਕੈਂਪ ਲਗਾਇਆ ਗਿਆ ਹੈ, ਜਿਸ ਦੌਰਾਨ ਸਿਵਲ ਸਰਜਨ ਦਫ਼ਤਰ ਤੋਂ ਆਈ ਟੀਮ ਵੱਲੋਂ ਲੋਕਾਂ ਨੂੰ ਇਸ ਬਿਮਾਰੀ ਤੋਂ ਬਚਾਅ ਬਾਰੇ ਜਾਗਰੂਕ ਕੀਤਾ ਗਿਆ, ਉਹਨਾਂ ਦੀ ਜਾਂਚ ਵੀ ਕੀਤੀ ਗਈ। ਬੁਲਾਰੇ ਨੇ ਦੱਸਿਆ ਕਿ ਇਸ ਮੌਕੇ ਸਿਵਲ ਸਰਜਨ ਦਫ਼ਤਰ ਤੋਂ ਆਈ ਟੀਮ ਵਿੱਚ ਸ਼ਾਮਿਲ ਰਾਜੀਵ ਕੁਮਾਰ, ਸਟਾਫ ਨਰਸ ਰਾਜਵਿੰਦਰ ਕੌਰ, ਰੇਡੀਓਗ੍ਰਾਫਰ ਦਮਨਪ੍ਰੀਤ ਸਿੰਘ, ਲੈਬ ਟੈਕਨੀਸ਼ੀਅਨ ਅਤੇ ਹੈਲਥ ਵੈਲਨੈਸ ਸੈਂਟਰ ਕੰਡਿਆਲਾ ਤੋਂ ਅਮਨ ਕੌਰ, ਕਿਰਨਜੀਤ ਕੌਰ, ਸਰਵਿੰਦਰਜੀਤ ਕੌਰ ਆਦਿ ਵਰਕਰ ਹਾਜ਼ਰ ਸਨ। ਇਸ ਮੌਕੇ ਉੱਘੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਰਣਜੀਤ ਸਿੰਘ ਰਾਣਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਦੇ ਸਹਿਯੋਗ ਸਦਕਾ ਇਹ ਕੈਂਪ ਲਗਾਇਆ ਗਿਆ। ਰਣਜੀਤ ਸਿੰਘ ਰਾਣਾ ਵੱਲੋਂ ਸਮੇਂ-ਸਮੇਂ ਤੇ ਪਿੰਡ ਜਗਤਪੁਰੇ ਦੀ ਸਾਫ਼ ਸਫਾਈ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਨੇ ਆਖਿਆ ਕਿ ਜੇਕਰ ਪਿੰਡ ਵਿੱਚ ਸਾਫ਼ ਸਫਾਈ ਹੋਵੇਗੀ ਤਾਂ ਹੀ ਲੋਕ ਇਸ ਬਿਮਾਰੀ ਤੋਂ ਨਿਜਾਤ ਪਾ ਸਕਣਗੇ। ਉਹਨਾਂ ਵੱਲੋਂ ਪਿੰਡ ਦੀ ਸਾਂਭ ਸੰਭਾਲ ਲਈ ਹੋਰ ਵੀ ਵਿਸ਼ੇਸ਼ ਕਦਮ ਚੁੱਕੇ ਜਾ ਰਹੇ ਹਨ। ਇਸ ਮੌਕੇ ਓ ਪੀ ਡੀ ਵਿੱਚ ਇੱਕ ਸੌ ਛਪੰਜਾ ਵਿਅਕਤੀਆਂ ਦੀ ਜਾਂਚ ਦੌਰਾਨ ਉਹਨਾਂ ਦੇ ਖੂਨ ਦੇ ਸੈਂਪਲਾਂ ਦੀ ਜਾਂਚ ਵੀ ਕੀਤੀ ਗਈ ਹੈ ਅਤੇ ਸੌ ਐਕਸ-ਰੇ ਵੀ ਕੀਤੇ ਗਏ ਹਨ।
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਹੈ। As a community health officer ਮੈਂ ਇੱਥੇ ਕੰਮ ਕਰ ਰਹੀ ਹਾਂ। ਅੱਜ ਇੱਥੇ ਸਾਡੇ ਪਿੰਡ ਜਗਤਪੁਰਾ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਮੈਡਮ ਸਿਵਲ ਸਰਜਨ ਦੀ ਹਦਾਇਤਾਂ ਦੇ ਅਕੋਰਡਿੰਗ ਸਾਡੇ ਐਸਐਮਓ ਸਰ ਪ੍ਰੀਤ ਮੋਹਨ ਦੀ ਅਗਵਾਈ ਦੇ ਹੇਠ ਇ- ਅੱਜ ਇੱਥੇ ਟੀਬੀ ਭਾਰਤ ਮੁਕਤ ਅਭਿਆਨ ਦਾ ਜਿਹੜਾ ਕੈਂਪ ਹੈ ਲੱਗ ਰਿਹਾ ਹੈ। ਇਹਦੇ ਵਿੱਚ ਅਸੀਂ ਜਿਹੜਾ ਇਹ ਕੈਂਪ ਲੱਗ ਰਿਹਾ, ਇਹਦੇ ਵਿੱਚ ਅਸੀਂ ਦੋ ਸੌ ਤੋਂ ਲੈ ਕੇ ਤਿੰਨ ਸੌ ਬੰਦੇ ਦੀ ਸਕਰੀਨਿੰਗ ਕਰਨੀ ਆ। ਉਹਦੇ ਵਿੱਚ ਅਸੀਂ ਇਹ ਦੇਖਣਾ ਕਿ ਜਿਹੜੇ ਪਿਛਲੇ ਪੰਜ ਸਾਲਾਂ ਤੋਂ ਸਾਡੇ ਪੁਰਾਣੇ ਕੇਸ ਨੇ ਟੀਬੀ ਦੇ, ਉਹਨਾਂ ਦੇ ਸਾਰਿਆਂ ਦੀ ਸਕਰੀਨਿੰਗ ਹੋਣੀ ਆ ਤੇ ਉਹਨਾਂ ਦਾ ਅੱਗੇ ਜੇ ਉਹਨਾਂ ਵਿੱਚੋਂ ਕੋਈ ਪੇਸ਼ੈਂਟ ਸਾਡਾ ਟੀਬੀ ਦਾ ਕੋਈ ਪੋਜ਼ਿਟਿਵ ਹੁੰਦਾ ਤਾਂ ਅਸੀਂ ਉਹਨਾਂ ਨੂੰ ਅੱਗੇ ਰੈਫਰ ਕਰਕੇ ਇਹਦੇ ਵਿੱਚ ਅਸੀਂ ਅੱਗੇ ਉਹਨਾਂ ਨੂੰ ਛੇ ਫੇਸ ਭੇਜਣਾ ਹੁੰਦਾ ਤਾਂ ਜੋ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਚੱਲ ਸਕੇ। ਔਰ ਇਹਦੇ ਵਿੱਚ ਅਸੀਂ ਕੀ ਕਰਨਾ, ਇਹਦੇ ਵਿੱਚ ਹੋਰ ਵੀ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਨੇ, ਜਿਵੇਂ ਕਿ ਜਿਹੜੇ ਸੱਠ ਸਾਲ ਤੋਂ ਉੱਪਰ ਸਾਡੇ ਪੇਸ਼ੈਂਟ ਨੇ, ਜਿਹੜੇ ਬਹੁਤ ਜ਼ਿਆਦਾ ਸਮੋਕਿੰਗ ਕਰਦੇ ਨੇ, ਸਿਗਰਟ ਖਾਂਦੇ ਨੇ ਜਾਂ ਕੋਈ ਵੀ ਗੁਟਕਾ, ਖੈਨੀ ਜਾਂ ਜਿਨ੍ਹਾਂ ਨੂੰ ਕੋਈ ਵੀ ਅ, ਅ, ਉਹ ਸ਼ਰਾਬ ਦਾ ਸੇਵਨ ਕਰਦੇ ਨੇ, ਤਾਂ ਉਹਨਾਂ ਦਾ ਪੇਸ਼ੈਂਟਸ ਦੀ ਵੀ ਅੱਜ ਇੱਥੇ ਸਕਰੀਨਿੰਗ ਹੋ ਰਹੀ ਆ। ਅਸੀਂ ਅੱਜ ਤੋਂ ਦੋ ਦਿਨ ਪਹਿਲਾਂ ਆਪਣੀਆਂ ਸਾਰੀਆਂ ਆਸ਼ਾ ਵਰਕਰ ਨੂੰ ਇਹ ਮੈਸੇਜ ਕਨਵੇ ਕਰਤਾ ਸੀਗਾ, ਤੁਸੀਂ ਆਪਣੇ ਏਰੀਏ ਦੇ ਵਿੱਚ ਜਾ ਕੇ ਆਪਣੇ ਜਿਹੜੇ ਵੀ ਤੁਹਾਡੇ ਪੁਰਾਣੇ ਪੰਜ ਸਾਲਾਂ ਵਾਲੇ ਪੇਸ਼ੈਂਟ ਚੱਲਦੇ ਆ, ਉਹਨਾਂ ਨੂੰ ਬੁਲਾ ਕੇ ਲੈ ਕੇ ਆਓ ਤਾਂ ਜੋ ਆਪਾਂ ਇੱਥੇ ਉਹਨਾਂ ਦੀ ਸਕਰੀਨਿੰਗ ਕਰ ਸਕੀਏ। ਔਰ ਜਿੰਨਾ ਵੀ ਉਹਨਾਂ ਦੇ ਕੰਟੈਕਟ ਵਿੱਚ ਆ ਰਹੇ ਆ, ਮੰਨ ਲਓ ਇੱਕ ਘਰ ਦੇ ਵਿੱਚ ਇੱਕ ਪੇਸ਼ੈਂਟ ਆ, ਉੱਥੇ ਉਹ ਇੱਕ ਘਰ ਦੇ ਵਿੱਚ ਪੰਜ ਛੇ ਜਾਣੇ ਰਹਿ ਰਹੇ ਆ, ਤਾਂ ਅਸੀਂ ਇਹ ਵੀ ਕਿਹਾ ਹੈਗਾ ਵੀ ਤੁਸੀਂ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ ਤਾਂ ਜੋ ਅਸੀਂ ਉਹਨਾਂ ਦੀ ਜਿਹੜੀ ਸਕਰੀਨਿੰਗ ਕਰ ਸਕੀਏ। ਇੱਥੇ ਅੱਜ ਗਵਰਨਮੈਂਟ ਨੇ ਸਾਨੂੰ, ਸਰਕਾਰ ਨੇ ਅੱਜ ਸਾਨੂੰ ਇੱਥੇ ਐਕਸ-ਰੇ ਮਸ਼ੀਨਾਂ ਵੀ ਉਪਲਬਧ ਕਰਵਾਈਆਂ ਨੇ, ਜਿਨ੍ਹਾਂ ਦੇ ਨਾਲ ਅਸੀਂ ਇੱਥੇ ਜਿਹੜੇ ਪੇਸ਼ੈਂਟ ਆਉਂਦੇ ਆ ਉਹਨਾਂ ਦੇ ਨਾਲ ਦੀ ਨਾਲ ਚੈਸਟ ਐਕਸ-ਰੇ ਵੀ ਹੋ ਰਿਹਾ, ਉਹਨਾਂ ਦੇ ਨਾਲ ਨਾਲ ਅਸੀਂ ਮੌਂਟੈਕਸ ਟੈਸਟ ਵੀ ਹੋ ਰਿਹਾ। ਇੱਕ ਹੋਰ ਟੈਸਟ ਹੁੰਦਾ ਟੀਬੀ ਦਾ, ਉਹਦੇ ਨਾਲ ਅਸੀਂ ਕੀ ਕਰਦੇ ਆ, ਜਿਹੜਾ ਪੇਸ਼ੈਂਟ ਪ੍ਰੋਪਰ ਡਾਇਗਨੋਸ ਹੋ ਜਾਂਦਾ, ਅੱਗੇ ਜਾ ਕੇ ਉਹਦੀ ਛੇ ਫੇਸ ਤੋਂ ਜਿਹੜੀ ਟੀਬੀ ਦੀ ਦਵਾਈ ਆ ਸਟਾਰਟ ਹੋ ਰਹੀ ਹੈ।
ਖਾਸ ਕਾਰਨ ਕੀ ਮੰਨਦੇ ਹੋ ਇਸ ਬਿਮਾਰੀ ਦਾ?
ਖਾਸ ਕਾਰਨ ਇਹਦੇ ਵਿੱਚ ਇਹ ਹੈਗਾ ਲੋ ਸੋਸ਼ੀਓ ਇਕਨੋਮਿਕ ਸਟੇਟਸ, ਮਤਲਬ ਕਿ ਜਿੱਥੇ ਜ਼ਿਆਦਾ ਸਾਫ਼ ਸਫਾਈ ਨਹੀਂ ਹੈਗੀ। ਕਈ ਇੱਥੇ ਜਿਵੇਂ ਮਾਈਗ੍ਰੇਟਰੀ ਪਾਪੂਲੇਸ਼ਨ ਹੈਗੀ ਹੈ ਇਸ ਏਰੀਆ ਦੇ ਵਿੱਚ, ਮਤਲਬ ਕਿ ਸਲਮ ਏਰੀਆ ਪੈ ਜਾਂਦਾ ਜਿਹੜਾ ਜਗਤਪੁਰਾ, ਇੱਥੇ ਲੋਕੀ ਜ਼ਿਆਦਾ ਸਾਫ਼ ਸਫਾਈ ਵੱਲ ਵੱਲ ਇੰਨਾ ਧਿਆਨ ਨਹੀਂ ਦਿੰਦੇ ਔਰ ਜ਼ਿਆਦਾ ਲੋਕੀ ਜਿਹੜੇ ਸਮੋਕਿੰਗ ਕਰਦੇ ਆ, ਜ਼ਿਆਦਾ ਸਿਗਰਟ ਪੀਂਦੇ ਆ, ਜ਼ਿਆਦਾ ਸ਼ਰਾਬ ਦਾ ਸੇਵਨ ਕਰਦੇ ਆ, ਉਹ ਲੋਕੀ ਇੱਥੇ ਪ੍ਰੋਨ ਟੂ ਇਨਫੈਕਸ਼ਨ ਜ਼ਿਆਦਾ ਹੁੰਦੇ ਆ। ਮਤਲਬ ਕਿ ਉਹਨਾਂ ਲੋਕਾਂ ਨੂੰ ਟੀਬੀ ਦੇ ਹੋਣ ਦੇ ਜਿਹੜੇ ਚਾਂਸ ਨੇ, ਉਹ ਜ਼ਿਆਦਾ ਹੁੰਦੇ ਆ। ਇਸ ਕਰਕੇ ਅਸੀਂ ਇਹਨਾਂ ਨੇ ਇਹ ਸਾਡਾ ਏਰੀਆ ਸਿਲੈਕਟ ਕਰਿਆ, ਜਿਹਦੀ ਕਰਕੇ ਮਤਲਬ ਕਿ ਤੁਸੀਂ ਜਿਹੜੇ ਅਰਲੀ ਡਿਟੈਕਸ਼ਨ ਕਰ ਲਓ ਟੀਬੀ ਦੀ, ਜਲਦੀ ਉਹਨਾਂ ਨੂੰ ਆਪਾਂ ਡਿਟੈਕਟ ਕਰ ਲਈਏ। ਕਈ ਵਾਰੀ ਆਪਣੇ ਮਰ- ਘਰ 'ਚ ਹੀ ਪਏ ਹੁੰਦੇ ਆ ਕੇਸ, ਆਪਾਂ ਨੂੰ ਪਤਾ ਹੀ ਨਹੀਂ ਚੱਲਦਾ। ਆਪਾਂ ਉਦੋਂ ਹੀ ਜਾਂਦੇ ਆ ਜਦੋਂ ਆਪਾਂ ਨੂੰ ਸਾਈਨ ਸਿੰਪਟਮ ਅਪੀਅਰ ਹੁੰਦੇ ਨੇ। ਹੁਣ ਇੱਥੇ ਮਤਲਬ ਕੀ ਹੋ ਜਾਏਗਾ, ਟੈਸਟ ਹੋ ਜਾਏਗਾ, ਆਪਾਂ ਨੂੰ ਕਲੀਅਰ ਹੋ ਜਾਏਗਾ ਕਿ ਪੇਸ਼ੈਂਟ ਨੂੰ ਟੀਬੀ ਹੈ, ਤਾਂ ਉਹ ਉਹਨੂੰ ਅੱਗੇ ਕਿੰਨਿਆਂ ਨੂੰ ਕਰੇਗਾ, ਉਹ ਤੋਂ ਤਾਂ ਬਚ ਜਾਏਗਾ ਨਾ ਉਹ ਪੇਸ਼ੈਂਟ। ਇਸ ਕਰਕੇ ਜਿਹੜੀ ਸਰਕਾਰ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਹੈ।
ਤੁਸੀਂ ਖਾਸ ਕਾਰਨ ਦਾ ਸਮੋਕਿੰਗ ਦੱਸਿਆ, ਪਰ ਬੱਚੇ ਤੇ ਲੇਡੀਜ਼ ਵੀ ਇਹਦਾ ਸ਼ਿਕਾਰ ਹੋ ਰਹੇ।
ਬੱਚੇ, ਲੇਡੀਜ਼ ਤਾਂ ਹੋ ਰਹੇ ਨੇ, ਸਾਫ ਸਫਾਈ ਨਹੀਂ ਰੱਖਦੇ। ਉਹਨਾਂ ਦੇ ਜਿਹੜੇ ਮਤਲਬ ਕਿ ਅਹ, ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਨਿਊਟ੍ਰੀਸ਼ਨ ਨਹੀਂ ਹੈਗਾ, ਉਹ ਪ੍ਰੋਪਰ ਡਾਈਟ ਨਹੀਂ ਲੈ ਰਹੇ ਹੈਗੇ, ਉਹਨਾਂ ਦੇ ਖਾਣ ਪੀਣ ਦਾ ਜਿਹੜਾ ਅਹ, ਉਹ ਹੈਗਾ ਢੰਗ ਆ, ਉਹ ਬਿਲਕੁਲ ਸਹੀ ਨਹੀਂ ਹੈਗਾ। ਇਸ ਕਰਕੇ ਜਦੋਂ ਪ੍ਰੋਪਰ ਡਾਈਟ ਨਹੀਂ ਲੈ ਰਹੇ, ਇਹਦੇ ਵਿੱਚ ਟੀਬੀ ਦੇ ਕੇਸ ਵਿੱਚ ਇਦਾਂ ਹੁੰਦਾ, ਜਦੋਂ ਆਪਾਂ ਪ੍ਰੋਪਰ ਡਾਈਟ ਨਹੀਂ ਲਵਾਂਗੇ, ਠੀਕ ਹੈ, ਆਪਾਂ ਗੰਦੇ ਏਰੀਏ ਦੇ ਵਿੱਚ ਰਹਾਂਗੇ, ਉਹ ਜਿਹੜੀ ਇਨਫੈਕਸ਼ਨ ਹੁੰਦੀ ਹੈ ਇਹਨਾਂ ਮਰੀਜ਼ਾਂ ਨੂੰ ਜ਼ਿਆਦਾ ਇਫੈਕਟ ਕਰਦੀ ਹੈ, ਕਿਉਂਕਿ ਇਹਦੇ ਵਿੱਚ ਬਾਡੀ 'ਚ ਇਮਿਊਨਿਟੀ ਨਹੀਂ ਬਣਦੀ। ਇਮਿਊਨਿਟੀ ਕੀ ਹੁੰਦੀ ਆ? ਜਦੋਂ ਆਪਾਂ ਕਿਸੇ ਲੜਨ ਦੀ ਸਮਰੱਥਾ ਹੁੰਦੀ ਆ, ਉਹ ਘਟ ਜਾਂਦੀ ਹੈ ਬਿਮਾਰੀਆਂ ਦੇ ਨਾਲ। ਉਹਦੀ ਕਰਕੇ ਜਿਹੜਾ ਟੀਬੀ ਆ ਅਹ, ਇਹਨਾਂ ਇਸ ਏਰੀਏ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ।
ਜੀ, ਮੈਂ ਕਿਰਨਜੀਤ ਕੌਰ, ਐਮ ਪੀ ਐਚ ਡਬਲਿਊ। ਜਿਹੜਾ ਸਾਡਾ ਇਹ ਅੱਜ ਦਾ ਕੈਂਪ ਆ, ਇਹ ਸਿਵਲ ਸਰਜਨ ਮੋਹਾਲੀ ਔਰ ਐਸਐਮਓ ਘੜੂੰਆਂ, ਉਹਨਾਂ ਦੀ ਅਗਵਾਈ ਦੇ ਵਿੱਚ ਰੱਖਿਆ ਗਿਆ ਇਹ। ਇਹਦੇ ਵਿੱਚ ਅੱਜ ਸਾਡੇ ਕੋਲ, ਤੁਹਾਨੂੰ ਜਿੱਦਾਂ ਮੈਡਮ ਨੇ ਦੱਸਿਆ ਹੀ ਹੋਇਆ ਕਿ ਅ, ਆਪਣੇ ਕੋਲ ਜਿੰਨੇ ਪੇਸ਼ੈਂਟ ਆਏ ਆ, ਸੌ ਡੇਢ ਸੌ ਦੇ ਕਰੀਬ ਸਾਡੇ ਕੋਲ ਓਪੀਡੀ ਹੈਗੀ ਹੈ ਇਹਨਾਂ ਦੀ, ਜਿਹਦੇ ਵਿੱਚ ਸਾਡੇ ਕੋਲ ਟੀਬੀ ਦੇ ਪੇਸ਼ੈਂਟ ਜਿਹੜੇ ਪੰਜ ਸਾਲ ਤੋਂ ਮੈਡੀਸਨ ਵੀ ਚੱਲ ਰਹੀ ਆ ਔਰ ਜਿਹੜੇ ਠੀਕ ਵੀ ਹੋ ਗਏ ਆ, ਉਹਨਾਂ ਦਾ ਅੱਜ ਚੈੱਕਅਪ ਹੋਇਆ, ਐਕਸ-ਰੇ ਹੋਇਆ, ਇਹ ਬਲੱਡ ਟੈਸਟ ਵੀ ਹੋਇਆ ਉਹਨਾਂ ਦਾ। ਜਿਹੜੇ ਉਹਨਾਂ ਦੇ ਜਿੱਦਾਂ ਕੋਈ ਟੀਬੀ ਦਾ ਪੇਸ਼ੈਂਟ ਆ, ਉਹਨਾਂ ਦੇ ਘਰ ਦੇ ਵਿੱਚ ਜਿੱਦਾਂ ਰੈਂਟ ਤੇ ਰਹਿੰਦੇ ਨੇ ਲੋਕ, ਕਿਰਾਏਦਾਰ ਜਿਹੜੇ, ਉਹਨਾਂ ਦੇ ਬੱਚਿਆਂ ਦੇ ਵੀ ਅੱਜ ਟੈਸਟ ਹੋਏ ਆ, ਕਿਉਂਕਿ ਇਹ ਜਿਹੜੀ ਬਿਮਾਰੀ ਇਨਫੈਕਸ਼ਨ ਹੋ ਜਾਂਦੀ, ਇੱਕ ਦੂਸਰੇ ਤੋਂ ਬਿਮਾਰੀ ਹੋ ਜਾਂਦੀ ਆ। ਇਸ ਕਰਕੇ ਇਹ ਜਿਹੜਾ ਬਹੁਤ ਵਧੀਆ ਸਰਕਾਰ ਨੇ ਕੈਂਪ ਰੱਖਿਆ ਹੋਇਆ। ਇਹ ਕੈਂਪ ਵੀ ਪਿੰਡ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਵਾ। ਤੇ ਜਿੱਦਾਂ ਕਿ ਸਾਡੇ ਹੁਣ ਇਸ ਪਿੰਡ ਦੇ ਵਿੱਚ ਪੰਚਾਇਤ ਦਾ ਥੋੜਾ ਰੌਲਾ ਵਾ ਤੇ ਸਾਨੂੰ ਪੂਰੀਆਂ ਸਹੂਲਤਾਂ ਨਹੀਂ ਮਿਲੀਆਂ, ਤੇ ਫਿਰ ਸਾਡੇ ਚਲੋ ਸੋਸ਼ਲ ਵਰਕਰ ਨੇ, ਰਾਣਾ ਜੀ ਨੇ, ਉਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ। ਕੁਰਸੀਆਂ, ਟੇਬਲ ਸਾਰਾ ਸਾਰਾ ਵਧੀਆ ਇਹਨਾਂ ਨੇ ਅਰੇਂਜਮੈਂਟ ਕੀਤਾ। ਇਹਨਾਂ ਦੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਤਾਂ ਕਿ ਸਾਡੇ ਜਿਹੜੇ ਪੇਸ਼ੈਂਟ ਆ, ਸਾਨੂੰ ਖੜਨ ਦੀ ਜਿਹੜੀ ਦਿੱਕਤ ਸੀ, ਚਲੋ ਆਰਾਮ ਨਾਲ ਬੈਠ ਕੇ ਪੇਸ਼ੈਂਟ ਅਸੀਂ ਚੈੱਕ ਕੀਤੇ ਆ ਸਾਰੇ। ਬਹੁਤ ਵਧੀਆ ਸਾਡਾ ਇਹ ਅੱਜ ਦਾ ਜਿਹੜਾ ਸੀਗਾ ਪ੍ਰੋਗਰਾਮ ਨੇਪਰੇ ਚੜਿਆ।
ਮੈਮ, ਜਿਹੜੇ ਪੇਸ਼ੈਂਟ ਦੇ ਸਿੰਪਟਮ ਕਲੀਅਰ ਹੋ ਜਾਂਦੇ, ਫਿਰ ਉਹਦੀ ਮੈਡੀਸਨ ਵਗੈਰਾ ਤੁਸੀਂ
ਹਾਂਜੀ ਹਾਂਜੀ ਜਿੱਦਾਂ ਹੁਣ ਅਸੀਂ ਅੱਜ ਟੈਸਟ ਕੀਤੇ ਆ, ਸਾਡੇ ਕੋਲ ਐਕਸ-ਰੇ ਵੀ ਹੋਇਆ, ਬਲੱਡ ਟੈਸਟ ਵੀ। ਜਿਹੜਾ ਪੇਸ਼ੈਂਟ ਪੋਜ਼ਿਟਿਵ ਆਉਂਦਾ, ਲੱਗਦਾ ਵੀ ਜਿੱਦਾਂ ਲੰਮੇ ਸਮੇਂ ਤੋਂ ਖਾਂਸੀ ਹੋਵੇ, ਬੁਖਾਰ ਹੋਵੇ, ਮੋਸਟਲੀ ਅਸੀਂ ਉਹ ਜ਼ਿਆਦਾ ਪੇਸ਼ੈਂਟ ਅੱਜ ਬੁਲਾਏ ਆ ਤੇ ਉਹਨਾਂ ਦੇ ਵਿੱਚ ਜੇ ਸਾਨੂੰ ਲੱਗਦਾ ਵੀ ਹਾਂ, ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਰੈਫਰ ਕੀਤਾ।
ਮੈਂ ਜੀ ਰਣਜੀਤ ਰਾਣਾ, ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਪਿੰਡਾਂ 'ਚ ਕੈਂਪ ਲਾਇਆ ਇਹਨਾਂ ਨੇ, ਬੜਾ ਵਧੀਆ ਉਪਰਾਲਾ। ਮੈਡਮ ਕਿਰਨ, ਮੈਡਮ ਅਮਨ, ਇਹਨਾਂ ਨੇ, ਇਹਨਾਂ ਡਾਕਟਰ ਸਾਹਿਬ ਨੇ ਬਹੁਤ ਵਧੀਆ ਇਹਨਾਂ ਦਾ ਦੇਣਾ ਸਾਡੇ ਪਿੰਡ ਨੂੰ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੇ ਕੈਂਪ ਲੱਗਦੇ ਰਹਿਣ ਤੇ ਸਾਡੇ ਪਿੰਡ 'ਚ ਇੱਦਾਂ ਦੀ ਬਿਮਾਰੀ ਨਾ ਫੈਲੇ, ਕਿਉਂਕਿ ਟੀ ਬੀ ਇੱਕ ਬਹੁਤ ਭੈੜੀ ਬਿਮਾਰੀ ਹੈ, ਇਹਦਾ ਇਲਾਜ ਅ, ਬਹੁਤ ਜ਼ਰੂਰੀ ਹੈ।
ਰਾਣਾ ਜੀ, ਜਿਵੇਂ ਮੈਡਮ ਨੇ ਦੱਸਿਆ ਕਿ ਗੰਦਗੀ ਕਾਰਨ ਜ਼ਿਆਦਾ ਬਿਮਾਰੀ ਫੈਲਦੀ ਹੈ, ਇੱਥੇ ਨਾਲੇ ਤੇ ਦੇਖੋ ਤੁਸੀਂ ਬਹੁਤ ਸਾਰੀ ਗੰਦਗੀ ਰਹਿੰਦੀ ਹੈ, ਸਾਫ ਸਫਾਈ ਲਈ ਕੋਈ ਪੰਚਾਇਤ, ਕੁਛ ਤੁਸੀਂ ਕੋਈ ਸਮਾਜ ਸੇਵੀ ਲੋਕ ਕੁਛ ਕਰ ਰਹੇ ਹੋ?
ਦੇਖੋ ਜੀ, ਪਹਿਲਾਂ ਤਾਂ ਅਸੀਂ ਬਥੇਰੀ ਵਾਰੀ ਸਫਾਈ ਕਰਾਈ ਹੈ ਤੇ ਇਸ ਵਾਰੀ ਹੁਣ ਨਵੀਂ ਪੰਚਾਇਤ ਬਣੀ ਹੈ, ਦੇਖੋ ਕਦੋਂ ਤੋਂ ਕੰਮ ਸ਼ੁਰੂ ਕਰਦੀ ਹੈਗੀ। ਆਸਾਂ ਤਾਂ ਪੰਚਾਇਤ ਤੋਂ ਨਵੀਂ ਤੋਂ ਬਹੁਤ ਨੇ ਸਾਨੂੰ, ਲੇਕਿਨ ਲੱਗ ਨਹੀਂ ਰਿਹਾ, ਕਿਉਂਕਿ ਅ, ਦੇਖੋ ਪੁਲ ਦੇ ਉੱਤੇ ਦੇਖੋ ਕਿੰਨੀ ਗੰਦਗੀ ਹੈਗੀ, ਬਹੁਤ ਮ- ਮੰਦੀ ਹਾਲਤ ਹੈਗੀ ਪਿੰਡ ਦੀ। ਤੇ ਸਾਡੇ ਪਿੰਡ ਨਾਲ ਕਿਤੇ ਕੂੜਾ ਕਰਕਟ ਗੇਰਨ ਨੂੰ ਕੋਈ ਜਗ੍ਹਾ ਵੀ ਨਹੀਂ ਹੈਗੀ, ਇਸ ਕਰਕੇ ਗੰਦਗੀ ਬਹੁਤ ਫੈਲੀ ਹੋਈ ਹੈਗੀ। ਦੇਖੋ ਹੁਣ ਨਵੀਂ ਪੰਚਾਇਤ ਤੋਂ ਆਸਾਂ ਸਾਨੂੰ ਬਹੁਤ ਨੇ, ਦੇਖੋ ਕੀ ਬਣਦਾ।